Kuldeep Manak ਦੀ ਤੇ ਮੇਰੀ ਕੈਸਟ ਸੀ Kadna Rumal de geon ve ਆਪ ਬਹਿ ਗਿਓ ਵਲੈਤ ਵਿੱਚ ਜਾ ਕੇ। ਬਸ ਮੈਂ ਇੱਕੋ ਹੀ ਗੀਤ ਗਾਉਣਾ ਹੈ, ਤਾਂ ਮੇਰੀ ਹਾਜ਼ਰੀ ਕਬੂਲ ਕਰਿਓ ਇੰਨੇ ਚ ਹੀ। Kadna Rumal de geon ve, Kadna Rumal de geon ve, ਆਪ ਬਹਿ ਗਿਓ ਵਲੈਤ ਵਿੱਚ ਜਾ ਕੇ। Kadna Rumal de geon ve, ਆਪ ਬਹਿ ਗਿਓ ਵਲੈਤ ਵਿੱਚ ਜਾ ਕੇ। ਕੀ ਲੱਭਾ ਬੇਦਰਦਾ ਵੇ ਸਾਡੀ ਅੱਲੜਾਂ ਦੀ ਨੀਂਦ ਗੁਆ ਕੇ। ਕੀ ਲੱਭਾ ਬੇਦਰਦਾ ਵੇ ਸਾਡੀ ਅੱਲੜਾਂ ਦੀ ਨੀਂਦ ਗੁਆ ਕੇ। Kadna Rumal de geon ve. ਮੈਨੂੰ ਡਾਂਸ ਡੂੰਸ ਦਾ ਕਰਨਾ ਨਹੀਂ ਆਉਂਦਾ, ਮੈਂ ਤਾਂ ਆਰਾਮ ਨਾਲ ਖੜ ਕੇ ਗਾਉਂਗੀ। ਜਾਗਦੀ ਨੂੰ ਆਉਣ ਸੁਪਨੇ ਜਿਵੇਂ ਆ ਕੇ ਚੁਬਾਰੇ ਵਿੱਚ ਬੋਲੇ। ਜਾਗਦੀ ਨੂੰ ਆਉਣ ਸੁਪਨੇ ਜਿਵੇਂ ਆ ਕੇ ਚੁਬਾਰੇ ਵਿੱਚ ਬੋਲੇ। ਬੀਤੀਆਂ ਵਲੈਤ ਦੀਆਂ ਵੇ ਤੂੰ ਕੰਨਾਂ 'ਚ ਸੁਣਾਉਂਦਾ ਫੋਲੇ। ਬੀਤੀਆਂ ਵਲੈਤ ਦੀਆਂ ਵੇ ਤੂੰ ਕੰਨਾਂ 'ਚ ਸੁਣਾਉਂਦਾ ਫੋਲੇ। ਪਲ ਪਲ ਜਿੰਦ ਟੁੱਟਦੀ ਵੇ ਤੇਰੀ ਫੋਟੋ ਦੇ ਸਾਹਮਣੇ ਜਾ ਕੇ। ਕੀ ਲੱਭਾ ਬੇਦਰਦਾ ਵੇ ਸਾਡੀ ਅੱਲੜਾਂ ਦੀ ਨੀਂਦ ਗਵਾ ਕੇ। Kadna Rumal de geon ve. ਰੋਹੀ ਵਾਲੇ ਅੰਬ ਪੱਕ ਗਏ, ਅਸੀਂ ਕਰ ਕਰ ਰਾਖੀਆਂ ਹਾਰੇ। ਰੋਹੀ ਵਾਲੇ ਅੰਬ ਪੱਕ ਗਏ, ਅਸੀਂ ਕਰ ਕਰ ਰਾਖੀਆਂ ਹਾਰੇ। ਆਉਂਦੇ ਡਾਰਾਂ ਬੰਨ ਬੰਨ ਵੇ ਤੂੰ ਟੁੱਕ ਨਾ ਜਾਣ ਹਥਿਆਰੇ। ਆਉਂਦੇ ਡਾਰਾਂ ਬੰਨ ਬੰਨ ਵੇ, ਤੋਤੇ ਟੁੱਕ ਨਾ ਜਾਣ ਹਥਿਆਰੇ। ਤੇਰੇ ਲਈ ਬਚਾ ਕੇ ਰੱਖਦੀ ਵੇ ਮੈਂ ਗੁੱਤ ਦੀ ਗੁਲੇਲ ਚਲਾ ਕੇ। ਕੀ ਲੱਭਾਂ ਬੇਦਰਦਾ ਵੇ ਸਾਡੀ ਅੱਲੜਾਂ ਦੀ ਨੀਂਦ ਗਵਾ ਕੇ। ਕੀ ਲੱਭਾਂ ਬੇਦਰਦਾ ਵੇ ਸਾਡੀ ਅੱਲੜਾਂ ਦੀ ਨੀਂਦ ਗਵਾ ਕੇ। Kadna Rumal de geon ve. ਸਾਡੇ ਵੇ ਸੰਧੂਰੀ ਰੰਗ ਦੀ ਰੁੜ ਜਾਣਿਆ ਕਦਰ ਨਾ ਜਾਣੀ। ਸਾਡੇ ਵੇ ਸੰਧੂਰੀ ਰੰਗ ਦੀ ਰੁੜ ਜਾਣਿਆ ਕਦਰ ਨਾ ਜਾਣੀ। ਲੰਘ ਜਾਂਦੀ ਅੱਖ ਦੱਬ ਕੇ ਸੌਣ ਲੱਗਿਆ ਚੁੜੇਲ ਜਠਾਣੀ। ਲੰਘ ਜਾਂਦੀ ਅੱਖ ਦੱਬ ਕੇ ਸੌਣ ਲੱਗਿਆ ਚੁੜੇਲ ਜਠਾਣੀ। ਸੋਹਣਿਆ ਵੇ ਮੈਨੂੰ ਸੱਦ ਲੈ, ਭੱਜੀ ਆਉਂਗੀ ਮੈਂ ਟਿਕਟ ਕਟਾ ਕੇ। ਕੀ ਲੱਭਾਂ ਬੇਦਰਦਾ ਵੇ ਸਾਡੀ ਅੱਲੜਾਂ ਦੀ ਨੀਂਦ ਗਵਾ ਕੇ। ਕੀ ਲੱਭਾਂ ਬੇਦਰਦਾ ਵੇ ਸਾਡੀ ਅੱਲੜਾਂ ਦੀ ਨੀਂਦ ਗਵਾ ਕੇ। Kadna Rumal de geon ve. ਮਹਿੰਦੀ ਵਾਲੇ ਹੱਥ ਮੱਚਦੇ ਤੇਰੀ ਯਾਦ ਵਿੱਚ ਚੰਨਾ ਜਦ ਆਵੇ। ਮਹਿੰਦੀ ਵਾਲੇ ਹੱਥ ਮੱਚਦੇ ਤੇਰੀ ਯਾਦ ਵਿੱਚ ਚੰਨਾ ਜਦ ਆਵੇ। ਭੈੜਿਆ ਸਿਆਲ ਚੰਦਰਾ ਸਾਥੋਂ ਕੱਲਿਆਂ ਨਾ ਕੱਟਿਆ ਜਾਵੇ। ਭੈੜਿਆ ਸਿਆਲ ਚੰਦਰਾ ਸਾਥੋਂ ਕੱਲਿਆਂ ਨਾ ਕੱਟਿਆ ਜਾਵੇ। ਆ ਜਾਵੇ ਜਹਾਜ਼ ਚੜ੍ਹ ਕੇ ਅੱਧ ਨੰਗੀਆਂ ਤੋਂ ਨਜ਼ਰ ਬਚਾ ਕੇ। ਕੀ ਲੱਭਾਂ ਬੇਦਰਦਾ ਵੇ ਸਾਡੀ ਅੱਲੜਾਂ ਦੀ ਨੀਂਦ ਗਵਾ ਕੇ। ਕੀ ਲੱਭਾਂ ਬੇਦਰਦਾ ਵੇ ਸਾਡੀ ਅੱਲੜਾਂ ਦੀ ਨੀਂਦ ਗਵਾ ਕੇ। Kadna Rumal de geon ve. ਇੱਕ ਡਿਊਟ ਮੇਰਾ ਬਹੁਤ ਮਸ਼ਹੂਰ ਸੀ, ਘਰੇ ਚੱਲ ਕੱਢੂ ਰੜਕਾਂ। ਮੇਰਾ ਖਿਆਲ ਯਾਦ ਹੋਣਾ ਸਾਰਿਆਂ ਨੂੰ।
ਇੱਕ ਮਿੰਟ, ਇੱਕ ਮਿੰਟ ਵੀਰੇ, ਆ ਮੂਹਰੋਂ ਬਹਿ ਜਾਓ, ਨਹੀਂ ਫਿਰ ਜੀ ਉਹ ਖੁੱਲੀ ਛੁੱਟੀ ਦੇ ਦੇਣੀ ਉਹਨਾਂ ਨੂੰ ਬਾਈਆਂ ਨੂੰ। ਪੰਜਾਬ ਪੁਲਿਸ ਵਾਲਿਆਂ ਨੂੰ, ਉਹ ਪਿੱਛੇ ਬੁੜੀਆਂ ਦੇਖੋ, ਬੰਦੇ ਉਹ ਬੰਦਾ ਨਹੀਂ ਗਾ। ਤੁਸੀਂ ਇੱਥੇ ਆ ਕੇ ਖੜ ਜਾਣਾ, ਜ਼ਿਆਦਾ ਪਾਸੇ ਹੋਣਾ ਨਹੀਂ, ਇਹਨਾਂ ਨੂੰ ਖੁੱਲੀ ਛੁੱਟੀ ਆ ਵੀਰੇ, ਕੰਮ ਕਰੋ ਆਪਦਾ ਸਿੱਧਾ।
ਜ਼ਿਆਦੇ ਭਾਵੁਕ ਨਹੀਂ ਹੋਣਾ ਵੀਰੇ।
ਇਹ ਡਿਊਟ ਜਿਹੜਾ ਮੈਂ ਗਾਉਣ ਲੱਗੀ ਆ, ਮੈਂ ਦੋ ਚਾਰ ਲਾਈਨਾਂ ਹੀ ਗਾਣੀਆਂ। ਇਹ ਸਰਬਜੀਤ ਮਾਣਕ ਦਾ ਸਪੈਸ਼ਲ ਫਰਮਾਇਸ਼ ਸੀ, ਤਾਂ ਗਾਉਣ ਲੱਗੀ ਹਾਂ। ਮੈਨੂੰ ਜੇਠ ਸੀ ਜਦੋਂ ਵੇ ਚੰਨਾ ਮੇਰਾ ਲੈਣ ਆਇਆ, ਮੇਰੀ ਤਾਈ ਨੂੰ ਕਹਿੰਦਾ ਵੇ ਮੈਂ ਤਾਂ ਸੁਣਿਆ ਸੀ ਤਾਇਆ, ਇਹਨੂੰ ਭੜੂਏ ਨੂੰ ਕੌਣ ਸਮਝਾਵੇ, ਕਿਸੇ ਦੇ ਨਾਲ ਨਹੀਂਓ ਤੋਰਨੀ, ਮੁੰਡਾ ਆਵੇ ਤਾਂ ਨਿਸ਼ਾਂਗੇ ਲੈ ਜਾਵੇ, ਕਿਸੇ ਦੇ ਨਾਲ ਨਹੀਂਓ ਤੋਰਨੀ, ਮੁੰਡਾ ਆਵੇ ਤਾਂ ਨਿਸ਼ਾਂਗੇ ਲੈ ਜਾਵੇ, ਕਿਸੇ ਦੇ ਨਾਲ ਨਹੀਂਓ ਤੋਰਨੀ।
ਉੱਤੋਂ ਵਾਡੀਆਂ ਦਾ ਜ਼ੋਰ, ਬੇਬੇ ਬੜੀ ਸੀ ਬਿਮਾਰ, ਵਾਡੀਆਂ ਦਾ ਜ਼ੋਰ, ਉਤੋਂ ਵਾਡੀਆਂ ਦਾ ਜ਼ੋਰ, ਬੇਬੇ ਬੜੀ ਸੀ ਬਿਮਾਰ।
ਉਹ ਤਾਂ ਰਹਿੰਦੀ ਬਿਮਾਰ ਹੈ।
ਉਹ ਤਾਈਓ ਭੇਜਿਆ ਸੀ ਜੇਠ ਤੇਰਾ ਕਰਕੇ ਤਿਆਰ। ਫੇਰ ਬੌਂਦਲੀ ਕੱਲੀ ਪਰਜਾਈ, ਫੇਰ ਬੌਂਦਲੀ ਕੱਲੀ ਪਰਜਾਈ, ਨੀ ਘਰੇ ਚੱਲੇ ਕੱਢੂ ਰੜਕਾ, ਛੋਟੇ ਵੀਰ ਨਾ ਕੇ ਹੋ ਨਾ ਦਸਿਆਈ। ਨੀ ਘਰੇ ਚੱਲੇ ਕੱਢੂ ਰੜਕਾ, ਉਹ ਵੱਡੇ ਵੀਰ ਨਾ ਕੇ ਹੋ ਨਾ ਦਸਿਆਈ। ਘਰੇ ਚੱਲੇ ਕੱਢੂ ਰੜਕਾ।
ਜੇਠ ਨਾਲ ਕਿਉਂ ਨਹੀਂ ਸੀ ਆਈ ਇਹ ਮੈਂ ਨਹੀਂ ਦੱਸਣਾ। ਆਇਆ ਜੇਠ ਸੀ ਇੱਕ ਵੇਲੇ ਠੇਕੇ ਉੱਤੋਂ ਰੱਜਿਆ, ਬੂਹਾ ਖੋਲਿਆ ਜਦੋਂ ਸੀ ਤਾਈ ਵਿੱਚ ਵੱਜਿਆ। ਆਇਆ ਜੇਠ ਸੀ ਇੱਕ ਵੇਲੇ ਠੇਕੇ ਉੱਤੋਂ ਰੱਜਿਆ, ਬੂਹਾ ਖੋਲਿਆ ਜਦੋਂ ਸੀ ਤਾਈ ਵਿੱਚ ਵੱਜਿਆ। ਵੇਖ ਕੇ ਤਾਏ ਨੂੰ ਬੜਾ ਚੜਿਆ ਸੀ ਗੁੱਸਾ ਵੇ, ਵੇਖ ਕੇ ਤਾਏ ਨੂੰ ਬੜਾ ਚੜਿਆ ਸੀ ਗੁੱਸਾ। ਬਾਪੂ ਹੋਵੇ ਜੇ ਤਾਂ ਚੁੱਪ ਵੇ ਕਰਾਵੇ, ਕਿਸੇ ਦੇ ਨਾਲ ਨਹੀਂ ਤੋਰਨੀ, ਮੁੰਡਾ ਆਵੇ ਤਾਂ ਨਿਸ਼ਾਨੇ ਲੈ ਜਾਵੇ, ਕਿਸੇ ਦੇ ਨਾਲ ਨਹੀਂ ਤੋਰਨੀ।
ਦਾਰੂ ਪੀਣੀ ਪੀ ਕੇ ਠੇਕਿਆਂ ਤੇ ਬਹਿਣਾ ਜੱਟੀਏ, ਕੰਮ ਜੱਟਾਂ ਦੇ ਪੁੱਤਾਂ ਦਾ ਗਲ ਪੈਣਾ ਜੱਟੀਏ। ਦਾਰੂ ਪੀਣੀ ਪੀ ਕੇ ਠੇਕਿਆਂ ਤੇ ਬਹਿਣਾ ਜੱਟੀਏ, ਕੰਮ ਜੱਟਾਂ ਦੇ ਪੁੱਤਾਂ ਦਾ ਕੰਮ ਪੈਣਾ ਜੱਟੀਏ। ਵੇਖ ਕੇ ਤਾਏ ਨੂੰ ਉਹ ਪੰਡਤਾਂ ਦੇ ਮੁੰਡੇ ਨਾ ਬੁਲਾਉਣ ਕਦੇ ਬੱਕਰੇ, ਨੀ ਪੰਡਤਾਂ ਦੇ ਮੁੰਡੇ ਨਾ ਬੁਲਾਉਣ ਕਦੇ ਬੱਕਰੇ। ਤੇਰੀ ਬਾਣੀਏ ਨਾ ਕਰਨ ਲੜਾਈ, ਘਰੇ ਚੱਲ ਕੱਢੂ ਰੜਕਾ, ਉਹ ਵੱਡੇ ਬਾਈ ਨਾ ਕਿਉਂ ਨਾ ਦੱਸਿਆਈ। ਘਰੇ ਚੱਲ ਕੱਢੂ ਰੜਕਾ, ਵੱਡੇ ਬਾਈ ਨਾ ਕਿਉਂ ਨਾ ਦੱਸਿਆਈ। ਘਰੇ ਚੱਲ ਕੱਢੂ ਰੜਕਾ।
ਪਿਆ ਮੰਜੇ ਤੇ ਸ਼ਰਾਬੀ ਸਾਰੀ ਰਾਤ ਬੋਲਿਆ, ਗਾਲਾਂ ਕੱਢ ਕੇ ਸੀ ਜੇਠ ਨੇ ਕੁਫਰ ਤੋਲਿਆ। ਪਿਆ ਮੰਜੇ ਤੇ ਸ਼ਰਾਬੀ ਸਾਰੀ ਰਾਤ ਬੋਲਿਆ, ਗਾਲਾਂ ਕੱਢ ਕੇ ਸੀ ਜੇਠ ਨੇ ਕੁਫਰ ਤੋਲਿਆ। ਪਤਾ ਨੀ ਕਿਹੜੀ ਗੱਲੋਂ ਕੀਤੀ ਵੀਰੇ ਨੇ ਸਮਾਈ ਵੇ, ਪਤਾ ਨੀ ਕਿਹੜੀ ਗੱਲੋਂ ਕੀਤੀ ਵੀਰੇ ਨੇ ਸਮਾਈ। ਉਹ ਤਾਂ ਹੋਏ ਨਾ ਕਿਸੇ ਤੋਂ ਅਖਵਾਵੇ, ਉਹ ਤਾਂ ਹੋਏ ਨਾ ਕਿਸੇ ਤੋਂ ਅਖਵਾਵੇ, ਕਿਸੇ ਦੇ ਨਾਲ ਨਹੀਂ ਉਹ ਤੋਰਨੀ। ਮੁੰਡਾ ਆਵੇ ਤਾਂ ਨਿਸ਼ਾਨੀ ਲੈ ਜਾਵੇ, ਕਿਸੇ ਦੇ ਨਾਲ ਨਹੀਂ ਉਹ ਤੋਰਨੀ।
ਦਾਰੂ ਪੀਣੀ ਪੀ ਕੇ ਠੇਕਿਆਂ ਤੇ ਬਹਿਣਾ ਜੱਟੀਏ, ਕੰਮ ਜੱਟਾਂ ਤੇ ਪੁੱਤਾਂ ਦਾ ਗਲ ਪੈਣਾ ਜੱਟੀਏ। ਦਾਰੂ ਪੀਣੀ ਪੀ ਕੇ ਠੇਕਿਆਂ ਤੇ ਬਹਿਣਾ ਜੱਟੀਏ, ਕੰਮ ਜੱਟਾਂ ਤੇ ਪੁੱਤਾਂ ਦਾ ਗਲ ਪੈਣਾ ਜੱਟੀਏ। ਉਹ ਪੰਡਤਾਂ ਦੇ ਮੁੰਡੇ ਨਾ ਬੁਲਾਉਣ ਕਦੇ ਬੱਕਰੇ, ਨੀ ਪੰਡਤਾਂ ਦੇ ਮੁੰਡੇ ਨਾ ਬੁਲਾਉਣ ਕਦੇ ਬੱਕਰੇ। ਤੇਰੀ ਬਾਣੀਏ ਨਾ ਕਰੇ ਨੇ ਲੜਾਈ, ਘਰੇ ਚੱਲ ਕੱਢੂ ਰੜਕਾ, ਵੱਡੇ ਭਾਈ ਨਾ ਕਿਉਂ ਨ ਦੱਸ
ਆਈ। ਘਰੇ ਚੱਲ ਕੱਢੂ ਰੜਕਾ, ਕਿਉਂ ਨ
ਵੱਡੇ ਭਾਈ ਨਾ ਦੱਸ ਆਈ। ਘਰੇ ਚੱਲ ਕੱਢੂ ਰੜਕਾ।
ਮੈਨੂੰ ਜੇਠ ਸੀ ਜਦੋਂ ਵੇ ਚੰਨਾ ਮੇਰਾ ਲੈਣ ਆਇਆ, ਮੇਰੀ ਤਾਈ ਨੂੰ ਕਹਿੰਦਾ ਵੇ ਮੈਂ ਤਾਂ ਸੁਣਿਆ ਸੀ ਤਾਇਆ, ਇਹਨੂੰ ਭੜੂਏ ਨੂੰ ਕੌਣ ਸਮਝਾਵੇ, ਕਿਸੇ ਦੇ ਨਾਲ ਨਹੀਂ ਤੋਰਨੀ। ਮੁੰਡਾ ਆਵੇ ਤਾਂ ਨਿਸ਼ਾਨੀ ਲੈ ਜਾਵੇ, ਕਿਸੇ ਦੇ ਨਾਲ ਨਹੀਂ।
ਉਹ ਜੱਟ ਹੁੰਦਾ ਜਾਂ ਸ਼ਰਾਬੀ ਉਹ
ਤੋਂ ਰੱਬ ਵੀ ਡਰੇ,
ਆਪੇ ਪੁੱਛ ਲੂੰਗਾ
ਫੇਰ ਨੀ ਮੈਂ ਚੱਲ ਕੇ ਘਰੇ। ਜੱਟ ਹੋਵੇ ਜਾਂ ਸ਼ਰਾਬੀ ਉਹ ਤੋਂ ਰੱਬ ਵੀ ਡਰੇ, ਆਪੇ ਪੁੱਛ ਲੂਗਾ ਚੱਲ ਕੇ ਮੈਂ ਉਹਨੂੰ ਨੀ ਘਰੇ।
ਆਖਦਾ ਤਰੀਕੇ ਵਾਲਾ ਉਹਦਾ ਪਿਆਰ।
ਹਾਏ ਆਖਦਾ ਤਰੀਕੇ ਵਾਲਾ
ਪਿਆਰ ਉਹ ਕਰ ਮਿਹਨਤ ਮਨਾ।
ਆਵੇ ਭਾਈ ਘਰੇ ਚੱਲ ਕੱਢੂ ਰੜਕਾ, ਵੱਡੇ ਬਾਈ ਨਾ ਕਿ ਹੋ ਨਾ ਦੱਸਿਆ। ਘਰੇ ਚੱਲ ਕੱਢੂ ਰੜਕਾ, ਵੱਡੇ ਬਾਈ ਨਾ ਕਿ ਹੋ ਨਾ ਦੱਸਿਆ। ਘਰੇ ਚੱਲ ਕੱਢੂ ਰੜਕਾ।
Thank you, ਤਾੜੀ ਮਾਰ ਦਿਓ ਜੀ। ਲੈ।